ਬਾਰੀ ਦੇ ਵਿੱਚ ਨੀ ਖਲੋਤੀ ਏ ਨੀ ਨਾਜੋ ਗੋਰੀਏ, ਟਿੱਕੇ ਦਾ ਦੇ ਦੇ ਨੀ ਦੀਦਾਰ, ਠਾਣੇਦਾਰ ਤਰਸ ਰਿਆ। ਟਿੱਕੇ ਦਾ ਦੀਦਾਰ ਤੈਨੂੰ ਨਾ ਦਿਆਂ ਵੇ ਮੁੰਡਿਆ ਠਾਣੇਦਾਰਾ, ਤੈਥੋਂ ਚੰਗੇਰਾ ਸਾਡਾ ਲਾਲ ਜਾਂਦਾ ਹੋਇਆ ਵਰਜ ਗਿਆ। ਬਾਰੀ ਦੇ ਵਿੱਚ ਨੀ ਖਲੋਤੀ ਏ ਨੀ ਨਾਜੋ ਗੋਰੀਏ, ਸ਼ਾਲੂ ਦਾ ਦੇ ਦੇ ਖਾਂ ਦੀਦਾਰ, ਠਾਣੇਦਾਰ ਤਰਸ ਰਿਆ। ਸ਼ਾਲੂ ਦਾ ਦੀਦਾਰ ਤੈਨੂੰ ਨਾ ਦਿਆਂ ਵੇ ਮੁੰਡਿਆ ਠਾਣੇਦਾਰਾ, ਤੈਥੋਂ ਚੰਗੇਰਾ ਸਾਡਾ ਲਾਲ ਜਾਂਦਾ ਹੋਇਆ ਵਰਜ ਗਿਆ। ਬਾਰੀ ਦੇ ਵਿੱਚ ਨੀ ਖਲੋਤੀ ਏ ਨੀ ਨਾਜੋ ਗੋਰੀਏ, ਨੈਣਾਂ ਦਾ ਦੇ ਦੇ ਖਾਂ ਦੀਦਾਰ, ਠਾਣੇਦਾਰ ਤਰਸ ਰਿਆ। ਨੈਣਾਂ ਦਾ ਦੀਦਾਰ ਤੈਨੂੰ ਨਾ ਦਿਆਂ ਵੇ ਮੁੰਡਿਆ ਠਾਣੇਦਾਰਾ, ਤੇਥੋਂ ਚੰਗੇਰਾ ਸਾਡਾ ਲਾਲ ਜਾਂਦਾ ਹੋਇਆ ਵਰਜ ਗਿਆ। ਬਾਰੀ ਦੇ ਵਿੱਚ ਨੀ ਖਲੋਤੀ ਏ ਨੀ ਨਾਜੋ ਗੋਰੀਏ, ਮੁਖ ਦਾ ਦੇ ਦੇ ਖਾਂ ਦੀਦਾਰ, ਠਾਣੇਦਾਰ ਤਰਸ ਰਿਆ। ਮੁਖ ਦਾ ਦੇਵਾਂ ਨਾ ਦੀਦਾਰ ਵੇ ਮੁੰਡਿਆ ਠਾਣੇਦਾਰਾ, ਨੌਕਰ ਤਾਂ ਹੋਇਆ ਸਾਡਾ ਲਾਲ ਜਾਂਦਾ ਹੋਇਆ ਵਰਜ ਗਿਆ। ਪਰਦੇਸ ਤਾਂ ਗਿਆ ਸਾਡਾ ਲਾਲ ਜਾਂਦਾ ਹੋਇਆ ਵਰਜ ਗਿਆ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਹਾਂ ਤੁਹਾਡੀ ਆਪਣੀ ਰਾਜਵੀਰ ਕੌਰ ਚਹਿਲ।
ਤੇ ਮੈਂ ਆਪ ਸਾਰਿਆਂ ਦਾ ਸਭ ਤੋਂ ਪਹਿਲਾਂ ਤਹਿ ਦਿਲ ਤੋਂ ਧੰਨਵਾਦ ਕਰਦੀ ਹਾਂ ਕਿ ਤੁਸੀਂ ਚੈਨਲ ਨੂੰ ਲਾਈਕ ਕੀਤਾ, ਕਮੈਂਟ ਕੀਤੇ, ਸ਼ੇਅਰ ਕੀਤੇ ਹੈ ਤੇ ਆਪਣੀ ਪੰਜਾਬੀ ਵਿਰਾਸਤ ਦੇ ਜਿਹੜੇ ਲੋਕ ਗੀਤ ਨੇ ਉਹ ਤੁਸੀਂ ਅੱਗੋਂ ਤੱਕ ਪਹੁੰਚਾ ਵੀ ਰਹੇ ਹੋ। ਤਾਂ ਮੈਂ ਤੁਹਾਡੇ ਕੋਲੋਂ ਇਹ ਉਮੀਦ ਵੀ ਕਰਦੀ ਹਾਂ ਕਿ ਇਹਨਾਂ ਨੂੰ ਦੱਬ ਕੇ ਸ਼ੇਅਰ ਕਰਿਆ ਕਰੋ, ਕਿਉਂਕਿ ਉਹ ਮਾਵਾਂ ਧਰਤੀ ਤੋਂ ਚੱਲਦੀਆਂ ਹੀ ਜਾ ਰਹੀਆਂ ਨੇ ਜਿਨ੍ਹਾਂ ਕੋਲ ਇੱਦਾਂ ਦੇ ਲੋਕ ਗੀਤ ਹੁੰਦੇ ਸੀਗੇ। ਪੰਜਾਬੀ ਵਿਰਾਸਤ ਦੀਆਂ ਜਿੰਨੀਆਂ ਵੀ ਸਾਨੂੰ ਵੰਦਗੀਆਂ ਮਿਲੀਆਂ ਏ ਆਪਣੇ ਵੱਡਿਆਂ ਕੋਲੋਂ, ਤੇ ਉਹਨਾਂ ਨੂੰ ਸਾਰਿਆਂ ਨੂੰ ਮਾਣ ਸਨਮਾਨ ਬਖਸ਼ਣਾ ਚਾਹੀਦਾ ਵਾ। ਤੇ ਉਮੀਦ ਕਰਦੀ ਹਾਂ ਕਿ ਤੁਸੀਂ ਇਸ ਗੱਲ ਵੱਲ ਧਿਆਨ ਦੇਵੋਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਾਣੀ
ਧੀਏ ਨੀ ਨਾ ਜੋ ਗੋਰੀਏ, ਟਿੱਕੇ ਦਾ ਦੇ ਦੇ ਖਾਂ ਦੀਦਾਰ, ਠਾਣੇਦਾਰ ਤਰਸ ਰਿਆ।
ਪਾਣੀ ਠਹਿਰ ਕੇ
ਦੇਵਾਂ ਨਾ ਟਿੱਕੇ ਦਾ ਦੀਦਾਰ ਵੇ ਮੁੰਡਿਆ ਠਾਣੇਦਾਰਾ, ਤੇਥੋਂ ਚੰਗੇਰਾ ਸਾਡਾ ਲਾਲ ਜਾਂਦਾ ਹੋਇਆ ਵਰਜ ਗਿਆ।
ਕੱਢ ਲਿਆ ਕੱਢ ਲਿਆ ਕਰਦਾ ਨਾ ਮੈਂ ਬਾਲਣ ਥਾਣੇਦਾਰ ਆਉਂਦਾ ਹੀ ਨਾਟਕ ਮੈਂ ਬਾਲਣ ਥਾਣੇਦਾਰ
ਬਾਰੀ ਚ ਖਲੋਤੀ ਏ ਨੀ ਨਾ ਜੋ ਗੋਰੀਏ, ਸਾਲੂ ਦਾ ਦੇ ਜਾ ਦੀਦਾਰ, ਠਾਣੇਦਾਰ ਤਰਸ ਰਿਹਾ।
ਅੱਜ ਆਈ ਨੀ ਆਂਟੀ ਹੈ ਵੱਡਾ ਕੀ ਹੈ? ਫੋਨ ਆ ਗਿਆ। ਹੈਲੋ। ਹੈਲੋ।
ਦੇਵਾਂ ਨਾ ਸਾਲੂ ਦਾ ਦੀਦਾਰ ਵੇ ਮੁੰਡਿਆ ਠਾਣੇਦਾਰਾ, ਤੇਥੋਂ ਚੰਗੇਰਾ ਮੇਰਾ ਲਾਲ ਜਾਂਦਾ ਹੋਇਆ ਵਰਜ ਗਿਆ।
ਹਾਂਜੀ ਭਾਈ, ਸਤਿ ਸ਼੍ਰੀ ਅਕਾਲ।
ਮੈਂ ਤੇਰੇ ਕੋਲ ਖੜੀ ਸੀ।
ਬਾਰੀ ਚ ਬੈਠੀ ਏ ਨੀ ਨਾ ਜੋ ਗੋਰੀਏ, ਮੁਖੜੇ ਦਾ ਦੇ ਜਾ ਦੀਦਾਰ, ਠਾਣੇਦਾਰ
ਮੈਂ ਸਮਝੀ ਲੱਗ ਗਈ ਆਂਦੀ ਆ ਤੇਰੇ ਕੋਲ ਆ ਗਈ।
ਮੇਰੇ ਤੇ ਆ ਜਾ।
ਤਰਸ ਰਿਹਾ। ਮੁਖੜੇ ਦਾ ਦੇਵਾਂ ਨਾ ਦੀਦਾਰ ਵੇ ਮੁੰਡਿਆ ਠਾਣੇਦਾਰਾ, ਨੌਕਰ ਤੇ ਹੋਇਆ ਮੇਰਾ ਲਾਲ ਜਾਂਦਾ ਹੋਇਆ ਵਰਜ ਗਿਆ।